ਵੀ ਜ਼ਰੂਰ ਮੱਚਦੀ ਹੋਈ ਦਿਖਾਈ ਦੇ ਰਹੀ ਹੈ। ਬਜ਼ੁਰਗ ਵੀ ਇੱਥੇ ਦੇਖ ਸਕਦੇ ਹੋ ਕਿ ਨੀਚੇ ਗਿਰਦੇ ਹੋਏ ਦਿਖਾਈ ਦੇ ਰਹੇ ਨੇ। ਵੱਡੇ ਪੱਧਰ ਦੇ ਉੱਪਰ ਮਾਹੌਲ ਇੱਥੇ ਜੋ ਹੈ ਤਣਾਅਪੂਰਨ ਕਿਤੇ ਨਾ ਕਿਤੇ ਹੁੰਦਾ ਹੋਇਆ ਦਿਖਾਈ ਦੇ ਰਿਹਾ। ਮਾਹੌਲ ਕਿਤੇ ਨਾ ਕਿਤੇ ਜ਼ਰੂਰ ਭਖਦਾ ਹੋਇਆ ਦਿਖਾਈ ਦੇ ਰਿਹਾ। ਗੇਟ ਨੂੰ ਤੋੜਨ ਦੀ ਜੋ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ ਨੌਜਵਾਨਾਂ ਦੇ ਵੱਲੋਂ ਤਾਂ ਕਿ ਆਪਣੇ ਸਾਥੀਆਂ ਨੂੰ ਨਾਲ ਲਿਜਾਇਆ ਜਾ ਸਕੇ। ਤਸਵੀਰਾਂ ਦੇਖ ਸਕਦੇ ਹੋ ਪੰਜਾਬ ਯੂਨੀਵਰਸਿਟੀ ਦੇ ਗੇਟ ਨੰਬਰ ਇੱਕ ਦੀਆਂ। ਗੇਟ ਖੋਲ ਕੇ ਜੋ ਕਹਿ ਸਕਦੇ ਹਾਂ ਕਿ ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਲਖੀਬਾਜ਼ੀ ਵੀ ਜ਼ਰੂਰ ਇੱਥੇ ਦਿਖਾਈ ਦੇ ਰਹੀ ਹੈ। ਮਾਹੌਲ ਕਿਤੇ ਨਾ ਕਿਤੇ ਜ਼ਰੂਰ ਭਖਦਾ ਹੋਇਆ ਦਿਖਾਈ ਦੇ ਰਿਹਾ। ਮੌਕੇ ਤੇ ਪੁਲਿਸ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਨੌਜਵਾਨ ਦੇਖ ਸਕਦੇ ਹੋ ਕਿਵੇਂ ਕਿਵੇਂ ਇੱਥੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ, ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਕਿਤੇ ਨਾ ਕਿਤੇ ਰੋਕਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੱਡੇ ਪੱਧਰ ਦੇ ਉੱਪਰ ਮਾਹੌਲ ਇੱਥੇ ਜੋ ਹੈ ਤਣਾਅਪੂਰਨ ਕਿਤੇ ਨਾ ਕਿਤੇ ਹੁੰਦਾ ਹੋਇਆ ਦਿਖਾਈ ਦੇ ਰਿਹਾ। ਜੋ ਭਗਦੜ ਵੀ ਜ਼ਰੂਰ ਮੱਚਦੀ ਹੋਈ ਦਿਖਾਈ ਦੇ ਰਹੀ ਹੈ। ਬਜ਼ੁਰਗ ਵੀ ਇੱਥੇ ਦੇਖ ਸਕਦੇ ਹੋ ਕਿ ਨੀਚੇ ਗਿਰਦੇ ਹੋਏ ਦਿਖਾਈ ਦੇ ਰਹੇ ਨੇ। ਆ ਦੇਖ ਸਕਦੇ ਹੋ, ਜ਼ਰੂਰ ਤਸਵੀਰ ਦਿਖਾਈ ਜਾਵੇ ਕਿਵੇਂ ਨੌਜਵਾਨ ਇੱਥੇ ਗਿਰ ਵੀ ਰਹੇ ਨੇ, ਪਰ ਫਿਰ ਵੀ ਕਹਿ ਸਕਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਕਹਿ ਸਕਦੇ ਹਾਂ ਕਿ ਹੰਬਲਾ ਮਾਰਿਆ ਗਿਆ। ਇੱਕ ਤਰੀਕੇ ਦੇ ਨਾਲ ਧੱਕਾ ਮੁੱਕੀ ਵੀ ਜ਼ਰੂਰ ਇੱਥੇ ਦੇਖਣ ਨੂੰ ਮਿਲੀ। ਤਾਂ ਇਹ ਨੌਜਵਾਨ ਜੋ ਬਾਹਰ ਗੇਟ ਦੇ ਜਿਨ੍ਹਾਂ ਨੂੰ ਰੋਕਿਆ ਗਿਆ ਸੀ, ਧੱਕੇ ਦੇ ਨਾਲ ਇਹ ਨੌਜਵਾਨ ਇੱਥੇ ਕਿਤੇ ਨਾ ਕਿਤੇ ਯੂਨੀਵਰਸਿਟੀ ਦੇ ਅੰਦਰ ਦਾਖਲ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਹਾਲਾਂਕਿ ਧੱਕਾ ਮੁੱਕੀ ਪੁਲਿਸ ਮੁਲਾਜ਼ਮਾਂ ਤੇ ਨੌਜਵਾਨਾਂ ਵਿਚਕਾਰ ਜ਼ਰੂਰ ਹੋਈ ਆ। ਗੇਟ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਦੇਖ ਸਕਦੇ ਹੋ ਕਿਵੇਂ ਇਹਨਾਂ ਨੌਜਵਾਨਾਂ ਦੇ ਵੱਲੋਂ ਅੰਦਰ ਐਂਟਰੀ ਕੀਤੀ ਗਈ ਆ। ਧੱਕੇ ਦੇ ਨਾਲ ਕਹਿ ਸਕਦੇ ਹਾਂ ਕਿ ਨੌਜਵਾਨ ਇਹ ਵੜੇ ਨੇ, ਕਿਉਂਕਿ ਪੁਲਿਸ ਦੇ ਵੱਲੋਂ ਜ਼ਰੂਰ ਇੱਥੇ ਰੋਕਿਆ ਗਿਆ ਸੀ। ਬਜ਼ੁਰਗ ਇਹ ਜੋ ਹੈ ਅੰਦਰ ਵੜਦੇ ਸਮੇਂ ਇਹਨਾਂ ਦੀ ਦੇਖ ਸਕਦੇ ਹੋ ਕਿ ਦਸਤਾਰ ਵੀ ਕਿਤੇ ਨਾ ਕਿਤੇ ਜੋ ਹੈ ਜ਼ਰੂਰ ਕਹਿ ਸਕਦੇ ਹਾਂ ਕਿ ਧੱਕਾ ਮੁੱਕੀ ਦੇ ਵਿੱਚ ਕਈ ਵਾਰ ਹੋ ਜਾਂਦਾ ਕਿ ਬਜ਼ੁਰਗ ਵੀ ਇੱਥੇ ਜੋ ਗਿਰ ਗਏ ਸੀਗੇ। ਤੇ ਉਸ ਤੋਂ ਬਾਅਦ ਤਸਵੀਰਾਂ ਹੁਣ ਇਹ ਨੌਜਵਾਨ ਦੇਖ ਸਕਦੇ ਹੋ ਕਿ ਜਕਾਰੇ ਲਾਉਂਦੇ ਹੋਏ ਯੂਨੀਵਰਸਿਟੀ ਦੇ ਅੰਦਰ ਦਾ
I D card ਜੀ ਯੂਆਰਐਸ ਡਿਪਾਰਟਮੈਂਟ ਤੋਂ ਹੈ, ਆਈਡੀ ਕਾਰਡ ਦੇਖੋ।
ਕਾਰਡਾਂ ਵਾਲੇ ਹੀ ਨੇ ਬਾਈ ਜੀ, ਕਾਰਡਾਂ ਵਾਲੇ ਹੀ ਨੇ ਇਹ।
ਚਲੋ ਚਲੋ ਚਲੋ।
ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੌਜਵਾਨ ਇੱਥੇ ਕਿਤੇ ਨਾ ਕਿਤੇ ਤਲਖੀਬਾਜ਼ੀ ਵੀ ਦੇਖਣ ਨੂੰ ਮਿਲੀ ਤੇ ਧੱਕਾ ਮੁੱਕੀ ਕਰਦੇ ਹੋਏ ਅੰਦਰ ਨੌਜਵਾਨ ਯੂਨੀਵਰਸਿਟੀ 'ਚ ਵੜਦੇ ਹੋਏ ਦਿਖਾਈ ਦਿੱਤੇ। ਤਾਂ ਹੁਣ ਕਿਤੇ ਨਾ ਕਿਤੇ ਗੇਟ ਬੰਦ ਕਰ ਦਿੱਤਾ ਗਿਆ ਯੂਨੀਵਰਸਿਟੀ ਦਾ, ਜੋ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਵਿਦਿਆਰਥੀਆਂ ਦੇ ਲਈ ਜ਼ਰੂਰ ਖੋਲ੍ਹਿਆ ਗਿਆ ਸੀ, ਪਰ ਹੁਣ ਇਸ ਨੂੰ ਬੰਦ ਕਰ ਦਿੱਤਾ ਗਿਆ। ਦੇਖ ਸਕਦੇ ਹੋ ਕਿਵੇਂ ਉੱਪਰ ਨੌਜਵਾਨ ਗੇਟ ਦੇ ਚੜ੍ਹਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਅੱਜ ਦਸ ਨਵੰਬਰ ਨੂੰ ਸੰਘਰਸ਼ ਦਾ ਦਿਨ ਉਲੀਕਿਆ ਹੋਇਆ ਸੀ। ਨੌਜਵਾਨਾਂ ਦੇ ਵੱਲੋਂ ਕਾਲ ਦਿੱਤੀ ਹੋਈ ਸੀਗੀ ਪੰਜਾਬ ਯੂਨੀਵਰਸਿਟੀ ਦੀਆਂ ਚੋਣਾਂ ਨੂੰ ਲੈ ਕੇ, ਸੈਨੇਟ ਚੋਣਾਂ ਨੂੰ ਲੈ ਕੇ ਇਹ ਸੰਘਰਸ਼ ਜੋ ਹੈ ਕਿਤੇ ਨਾ ਕਿਤੇ ਕੀਤਾ ਜਾ ਰਿਹਾ ਸੀਗਾ, ਤਾਂ ਇਸ ਨੂੰ ਲੈ ਕੇ ਕਾਲ ਸੀਗੀ ਅੱਜ ਦਿੱਤੀ ਹੋਈ। ਤਾਂ ਉੱਥੇ ਦੂਰੋਂ ਦੂਰੋਂ ਵੱਡੀ ਗਿਣਤੀ ਦੇ ਵਿੱਚ ਇਸ ਮੋਰਚੇ ਦੇ ਵਿੱਚ, ਇਸ ਸੰਘਰਸ਼ ਦੇ ਵਿੱਚ ਪਹੁੰਚਣ ਦੇ ਲਈ ਲੋਕ ਆ ਰਹੇ ਸੀ, ਜਿਨ੍ਹਾਂ ਨੂੰ ਕਹਿ ਸਕਦੇ ਹਾਂ ਕਿ ਪੁਲਿਸ ਦੇ ਵੱਲੋਂ ਰੋਕਿਆ ਜਾ ਰਿਹਾ ਸੀ। ਤਾਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ, ਹੁਣ ਪੁਲਿਸ ਦੇ ਵੱਲੋਂ ਗੇਟ ਇੱਥੇ ਬੰਦ ਕਰ ਦਿੱਤਾ ਗਿਆ। ਮੌਕੇ ਦੀਆਂ ਜਗਰੂ ਤਸਵੀਰਾਂ ਬਿਲਕੁਲ ਕਲੋਜ਼ ਕਰਕੇ ਜ਼ਰੂਰ ਦਿਖਾ ਦਿੱਤੀਆਂ ਜਾਣ। ਨੌਜਵਾਨ ਜੋ ਹੈ ਗੇਟ ਦੇ ਉੱਪਰ ਚੜ੍ਹੇ ਹੋਏ ਦਿਖਾਈ ਦੇ ਰਹੇ ਨੇ, ਜੋ ਇਹਨਾਂ ਦੇ ਸਾਥੀ ਬਾਹਰ ਨੇ ਉਹਨਾਂ ਨੂੰ ਅੰਦਰ ਜੋ ਹੈ ਕਿਤੇ ਨਾ ਕਿਤੇ ਲੈ ਕੇ ਜਾਣ ਦੀ ਮੰਗ ਪੁਲਿਸ ਅੱਗੇ ਕੀਤੀ ਜਾ ਰਹੀ ਹੈ। ਮੌਕੇ ਦੀਆਂ ਤਸਵੀਰਾਂ ਦੇਖੋ, ਤਲਖੀਬਾਜ਼ੀ ਵੀ ਜ਼ਰੂਰ ਕਿਤੇ ਨਾ ਕਿਤੇ ਇੱਥੇ ਦੇਖਣ ਨੂੰ ਮਿਲ ਰਹੀ ਹੈ।
ਪੰਦਰਾਂ ਜਣੇ ਮੈਂ ਕੱਢ ਕੇ ਲਿਆਏ ਹੁਣੇ, ਪੰਦਰਾਂ ਜਣੇ ਮੈਂ ਕੱਢ ਕੇ ਲਏ ਆਈਡੀ ਕਾਰਡ ਵਾਲੇ ਹੁਣੇ।
ਅੰਦਰ ਆਉਣ ਨਹੀਂ ਦੇ ਰਹੇ।
ਆਈਡੀ ਬੇਸਿਕਲੀ ਇਹ ਡਰਾ ਡਰਾਵੇ ਦਾ ਮਾਹੌਲ ਬਣਾਇਆ ਜਾ ਰਿਹਾ, ਵਾਰੀ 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 ਆਈਡੀ ਸਟੂਡੈਂਟਾਂ ਨੂੰ ਵੀ ਵਾਰੀ ਵਾਰੀ ਰੋਕਿਆ ਜਾ ਰਿਹਾ, ਆਈਡੀ ਕਾਰਡ ਵਾਲਿਆਂ ਨੂੰ ਵੀ। ਮੈਂ ਹੁਣੇ ਉੱਥੇ ਸਾਡੀਆਂ ਭੈਣਾਂ ਖੜੀਆਂ ਸੀਗੀਆਂ, ਸਾਡੇ ਭਾਈ ਖੜੇ ਸੀ, ਉਹਨਾਂ ਨੂੰ ਉੱਥੋਂ ਲੈ ਕੇ ਆਏ ਆ ਵੀ ਚੱਲੋ। ਪਹਿਲਾਂ ਕਹਿੰਦੇ ਕਹਿ ਜਾਂਦਾ ਵੀ ਇਹ ਡੀਐਸਪੀ ਰੋਕੀ ਜਾਂਦਾ, ਕਦੇ ਕਹਿ ਜਾਂਦੇ ਆ ਵੀ ਸਿਕਿਉਰਿਟੀ ਗਾਰਡ ਵਾਲੇ ਰੋਕੀ ਜਾਂਦੇ ਆ।
ਤਾਂ ਦੇਖ ਸਕਦੇ ਹੋ ਕਿਵੇਂ ਗੇਟ ਨੂੰ ਵੀ ਇੱਥੇ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੌਕੇ ਦੀਆਂ ਤਸਵੀਰਾਂ, ਨੌਜਵਾਨ ਗੇਟ ਦੇ ਉੱਪਰ ਚੜ੍ਹ ਚੁੱਕੇ ਨੇ, ਕਿਉਂਕਿ ਸਾਥੀ ਜ਼ਰੂਰ ਇਹਨਾਂ ਦੇ ਬਾਹਰ ਨੇ ਜੋ ਉਹਨਾਂ ਨੂੰ ਅੰਦਰ ਲਿਆਉਣ ਦੀ ਗੱਲ ਕੀਤੀ ਜਾ ਰਹੀ ਹੈ। ਮੌਕੇ ਤੇ ਦੇਖ ਸਕਦੇ ਹੋ ਮਾਹੌਲ ਇੱਥੇ ਕਿਤੇ ਨਾ ਕਿਤੇ ਤਣਾਅਪੂਰਨ ਵੀ ਹੁੰਦਾ ਹੋਇਆ ਦਿਖਾਈ ਦੇ ਰਿਹਾ। ਗੇਟ ਦੇ ਉੱਪਰ ਨੌਜਵਾਨ ਦੇਖੋ ਕਿਸ ਤਰੀਕੇ ਦੇ ਨਾਲ ਚੜ੍ਹਦਾ ਹੋਇਆ, ਟੱਪਦਾ ਹੋਇਆ ਨੌਜਵਾਨ ਦਿਖਾਈ ਦੇ ਰਿਹਾ। ਮੌਕੇ ਦੀਆਂ ਤਸਵੀਰਾਂ ਸਿੱਧੀਆਂ pro punjab tv ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹਨਾਂ ਦੇ ਜੋ ਸਾਥੀ ਨੇ ਉਹਨਾਂ ਨੂੰ ਅੰਦਰ ਬੁਲਾਉਣ ਦੀ ਕੋਸ਼ਿਸ਼, ਅੰਦਰ ਲੈ ਕੇ ਜਾਣ ਦੀ ਕੋਸ਼ਿਸ਼, ਕਿਉਂਕਿ ਵਿਦਿਆਰਥੀਆਂ ਦੇ ਵੱਲੋਂ ਸੰਘਰਸ਼ ਜੋ ਉਲੀਕਿਆ ਗਿਆ ਅੱਜ ਦੂਰੋਂ ਦੂਰੋਂ ਨੌਜਵਾਨ ਜਥੇਬੰਦੀਆਂ ਵਾਲੇ ਵੀ ਪਹੁੰਚ ਰਹੇ ਨੇ ਤੇ ਹੋਰ ਵੀ ਨੌਜਵਾਨ ਕਹਿ ਸਕਦੇ ਹਾਂ ਕਿ ਇਹਨਾਂ ਦਾ ਸਾਥ ਦੇਣ ਲਈ ਇੱਥੇ ਮਾਹੌਲ ਜੋ ਦੇਖ ਸਕਦੇ ਹੋ ਕਿ ਕਿਵੇਂ ਗੇਟ ਤਣਾਅਪੂਰਨ ਤਰੀਕੇ ਦੇ ਨਾਲ ਮਾਹੌਲ ਇੱਥੇ ਬਣਦਾ ਜਾ ਰਿਹਾ। ਗੇਟ ਨੂੰ ਤੋੜਨ ਦੀ ਜੋ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ ਨੌਜਵਾਨਾਂ ਦੇ ਵੱਲੋਂ ਤਾਂ ਕਿ ਆਪਣੇ ਸਾਥੀਆਂ ਨੂੰ ਨਾਲ ਲਿਜਾਇਆ ਜਾ ਸਕੇ। ਹੁਣ ਨੌਜਵਾਨ ਗੇਟ ਤੋੜਦੇ ਹੋਏ ਦਿਖਾਈ ਦੇ ਰਹੇ ਨੇ ਕਿਉਂਕਿ ਪੁਲਿਸ ਦੇ ਵੱਲੋਂ ਕਿਤੇ ਨਾ ਕਿਤੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਪੰਜਾਬ ਯੂਨੀਵਰਸਿਟੀ ਦੇ ਗੇਟ ਨੰਬਰ ਇੱਕ ਦੀਆਂ, ਗੇਟ ਖੋਲ ਕੇ ਜੋ ਕਹਿ ਸਕਦੇ ਹਾਂ ਕਿ ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਲਖੀਬਾਜ਼ੀ ਵੀ ਜ਼ਰੂਰ ਇੱਥੇ ਦਿਖਾਈ ਦੇ ਰਹੀ ਹੈ। ਮਾਹੌਲ ਕਿਤੇ ਨਾ ਕਿਤੇ ਜ਼ਰੂਰ ਭਖਦਾ ਹੋਇਆ ਦਿਖਾਈ ਦੇ ਰਿਹਾ। ਮੌਕੇ ਤੇ ਪੁਲਿਸ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਨੌਜਵਾਨ ਦੇਖ ਸਕਦੇ ਹੋ ਕਿਵੇਂ ਕਿਵੇਂ ਇੱਥੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ, ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਕਿਤੇ ਨਾ ਕਿਤੇ ਰੋਕਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੱਡੇ ਪੱਧਰ ਦੇ ਉੱਪਰ ਮਾਹੌਲ ਇੱਥੇ ਜੋ ਹੈ ਤਣਾਅਪੂਰਨ ਕਿਤੇ ਨਾ ਕਿਤੇ ਹੁੰਦਾ ਹੋਇਆ ਦਿਖਾਈ ਦੇ ਰਿਹਾ, ਜੋ ਭਗਦੜ ਵੀ ਜ਼ਰੂਰ ਮੱਚਦੀ ਹੋਈ ਦਿਖਾਈ ਦੇ ਰਹੀ ਹੈ। ਬਜ਼ੁਰਗ ਵੀ ਇੱਥੇ ਦੇਖ ਸਕਦੇ ਹੋ ਕਿ ਨੀਚੇ ਗਿਰਦੇ ਹੋਏ ਦਿਖਾਈ ਦੇ ਰਹੇ ਨੇ। ਆਹ ਦੇਖ ਸਕਦੇ ਹੋ, ਆਹ ਜ਼ਰੂਰ ਤਸਵੀਰ ਦਿਖਾਈ ਜਾਵੇ ਕਿਵੇਂ ਨੌਜਵਾਨ ਇੱਥੇ ਗਿਰ ਵੀ ਰਹੇ ਨੇ, ਪਰ ਫਿਰ ਵੀ ਕਹਿ ਸਕਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਕਹਿ ਸਕਦੇ ਹਾਂ ਕਿ ਹੰਬਲਾ ਮਾਰਿਆ ਗਿਆ, ਇੱਕ ਤਰੀਕੇ ਦੇ ਨਾਲ ਧੱਕਾ ਮੁੱਕੀ ਵੀ ਜ਼ਰੂਰ ਇੱਥੇ ਦੇਖਣ ਨੂੰ ਮਿਲੀ। ਤਾਂ ਇਹ ਨੌਜਵਾਨ ਜੋ ਬਾਹਰ ਗੇਟ ਦੇ ਜਿਨ੍ਹਾਂ ਨੂੰ ਰੋਕਿਆ ਗਿਆ ਸੀ, ਧੱਕੇ ਦੇ ਨਾਲ ਇਹ ਨੌਜਵਾਨ ਇੱਥੇ ਕਿਤੇ ਨਾ ਕਿਤੇ ਯੂਨੀਵਰਸਿਟੀ ਦੇ ਅੰਦਰ ਦਾਖਲ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਹਾਲਾਂਕਿ ਧੱਕਾ ਮੁੱਕੀ ਪੁਲਿਸ ਮੁਲਾਜ਼ਮਾਂ ਤੇ ਨੌਜਵਾਨਾਂ ਵਿਚਕਾਰ ਜ਼ਰੂਰ ਹੋਈ ਆ, ਗੇਟ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਦੇਖ ਸਕਦੇ ਹੋ ਕਿਵੇਂ ਇਹਨਾਂ ਨੌਜਵਾਨਾਂ ਦੇ ਵੱਲੋਂ ਅੰਦਰ ਐਂਟਰੀ ਕੀਤੀ ਗਈ ਆ। ਧੱਕੇ ਦੇ ਨਾਲ ਕਹਿ ਸਕਦੇ ਹਾਂ ਕਿ ਨੌਜਵਾਨ ਇਹ ਵੜੇ ਨੇ ਕਿਉਂਕਿ ਪੁਲਿਸ ਦੇ ਵੱਲੋਂ ਜ਼ਰੂਰ ਇੱਥੇ ਰੋਕਿਆ ਗਿਆ ਸੀ। ਬਜ਼ੁਰਗ ਇਹ ਜੋ ਹੈ ਅੰਦਰ ਵੜਦੇ ਸਮੇਂ ਇਹਨਾਂ ਦੀ ਦੇਖ ਸਕਦੇ ਹੋ ਕਿ ਦਸਤਾਰ ਵੀ ਕਿਤੇ ਨਾ ਕਿਤੇ ਜੋ ਹੈ ਜ਼ਰੂਰ ਕਹਿ ਸਕਦੇ ਹਾਂ ਕਿ ਧੱਕਾ ਮੁੱਕੀ ਦੇ ਵਿੱਚ ਕਈ ਵਾਰ ਹੋ ਜਾਂਦਾ ਕਿ ਬਜ਼ੁਰਗ ਵੀ ਇੱਥੇ ਜੋ ਗਿਰ ਗਏ ਸੀਗੇ। ਤੇ ਉਸ ਤੋਂ ਬਾਅਦ ਤਸਵੀਰਾਂ ਹੁਣ ਇਹ ਨੌਜਵਾਨ ਦੇਖ ਸਕਦੇ ਹੋ ਕਿ ਜਕਾਰੇ ਲਾਉਂਦੇ ਹੋਏ ਯੂਨੀਵਰਸਿਟੀ ਦੇ ਅੰਦਰ ਦਾਖਲ ਹੋ ਰਹੇ ਨੇ। ਤਸਵੀਰਾਂ ਤੁਹਾਡੇ ਨਾਲ pro punjab tv ਤੇ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਦੇਖ ਸਕਦੇ ਹੋ ਕਿ ਪਿੱਛੇ ਵੀ ਜਿੱਥੇ ਇਹਨਾਂ ਨੌਜਵਾਨਾਂ ਨੂੰ ਰੋਕਿਆ ਗਿਆ ਸੀਗਾ, ਪੁਲਿਸ ਦੇ ਵੱਲੋਂ ਅੰਦਰ ਐਂਟਰੀ ਨਹੀਂ ਦਿੱਤੀ ਜਾ ਰਹੀ ਸੀ, ਤਾਂ ਹੁਣ ਇਹ ਨੌਜਵਾਨ ਕਿਤੇ ਨਾ ਕਿਤੇ ਜ਼ਬਰਦਸਤੀ ਤਰੀਕੇ ਦੇ ਨਾਲ ਅੰਦਰ ਯੂਨੀਵਰਸਿਟੀ ਦੇ ਦਾਖਲ ਵੀ ਹੋ ਚੁੱਕੇ ਨੇ ਤੇ ਹੁਣ ਮੋਰਚੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਚੁੱਕੇ ਨੇ। ਕੈਮਰਾਮੈਨ ਜਗਰੂਪ ਦੇ ਨਾਲ ਪ੍ਰਦੀਪ ਅਮਲੋ, PU.